ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਨਵੀਂ ਸਵੇਰ ਦੇ ਨਾਲ ਅੱਜ ਤਰੀਕ ਹੈਗੀ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ। ਅੱਜ ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਹੈ ਜੀ। ਲਓ ਜੀ, ਬੋਲੀ ਜਿਹੜੀ ਸਟਾਰਟ ਹੋ ਗਈ ਆ।
ਪਚਵੰਜਾ ਰੁਪਏ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਣਾ ਬਾਈ ਕਿਨੇ?
ਲਓ ਜੀ, ਪਹਿਲੀ ਟਰਾਲੀ ਲੱਗ ਗਈ, ਤਿੰਨ ਸੌ ਰੁਪਇਆ ਲੱਗ ਗਿਆ ਜੀ। ਤੇ ਨਾਗ ਅੱਜ ਸਾਰੇ ਸੱਤ ਅੱਠ ਹੀ ਆਏ ਜੀ, ਅੱਠ ਕੁ ਨਾਗ ਆਏ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਫਿਰ ਦੇਖਦੇ ਹਾਂ ਦੂਸਰੀ ਟਰਾਲੀ ਕੀ ਰੇਟ ਲੱਗ ਗਈ ਆ।
ਹੈਂ? ਤਿੰਨ ਸੌ ਰੁਪਿਆ, ਤਿੰਨ ਸੌ ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤਿੰਨ ਸੌ ਤੀਹ ਰੁਪਏ ਬੋਲਣਾ ਬਾਈ ਕਿਨੇ? ਬਾਈ ਤੇਰੇ ਆ, ਇੱਧਰ ਚੱਲਿਆ ਹੁਣ।
ਕਿਹਦੇ ਨਾਲੇ ਉਧਰ ਰੱਖੀ ਜਾਂਦਾ।
ਤੇਰੇ ਤਿੰਨ ਸੌ ਤੀਹ ਤੇਰੇ ਆ।
ਚੱਲ ਮੇਰੇ ਨਾਲ ਆ। ਕੋਈ ਗੱਲ ਤੀਹਾਂ ਨਾਲ ਕੀ ਹੋ ਜੂਗਾ?
ਤਿੰਨ ਸੌ ਤੀਹ ਬੋਲਦਾ ਕੋਈ? ਤਿੰਨ ਸੌ ਤੀਹ ਰੁਪਏ।
ਲਓ ਜੀ, ਦੂਸਰੀ ਟਰਾਲੀ ਲੱਗੀ ਆ, ਤਿੰਨ ਸੌ ਤੀਹ ਰੁਪਏ ਲੱਗ ਗਿਆ ਜੀ। ਤੇ ਤੀਸਰੀ ਟਰਾਲੀ ਦੇਖਦੇ ਜੀ। ਅੱਜ ਜਿਹੜਾ ਤਿੰਨ ਸੌ ਦਾ ਪਲੱਸ ਹੋ ਗਿਆ ਦੂਸਰੀ ਟਰਾਲੀ ਤੇ। ਤੇ ਤੀਸਰੀ ਟਰਾਲੀ ਦਾ ਦੇਖਦੇ ਹਾਂ ਕੀ ਰੇਟ ਜਾਂਦਾ। ਕਰੋ ਕੁਆਲਿਟੀ ਚੈੱਕ ਕਰੋ ਜੀ।
ਮਹੰਤਾਂ ਦੇ ਹੈ, ਮਹੰਤਾਂ ਦੀ ਪੁੱਛੀ ਯਾਰ, ਬਾਰ ਬਾਰ ਸੂਬੇ ਦੇ ਨਾਲ ਉਹਲੇ ਪਾਸੇ ਦੱਸ ਦਿੰਦਾ ਤੈਨੂੰ। ਕਿਹਦੀ ਆ ਬਾਈ? ਉਧਰ ਦੇ ਦੇ ਬਾਈ ਨੂੰ, ਉਹ ਤੂੜੀ ਜਿਹਨੇ ਲਈ ਉਹਨੂੰ ਪੰਜਾਹ ਦੇ ਦੇ। ਕਿਹਦੀ ਆ ਬਾਈ?
ਆਪਣੇ ਆ।
ਬੋਲੋ ਜੀ।
ਸਾਡੀਆਂ ਧੋਰਾਂ ਹੀ ਲਾਈ ਖੜੇ।
ਹੈਂ? ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਚਾਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ ਬੋਲਾਂਗੇ ਨਾ? ਤਿੰਨ ਸੌ ਵੀਹ ਰੁਪਏ ਬਾਈ।
ਲਓ ਜੀ, ਲੱਗ ਗਈ ਤਿੰਨ ਸੌ ਦੇ ਵੀਹ ਰੁਪਏ ਦੂਸਰੀ ਟਰਾਲੀ। ਤੀਸਰੀ ਲੱਗੀ ਸੀ ਤਿੰਨ ਸੌ ਤੀਹ ਤੇ ਇਹ ਵੀ ਲੱਗ ਗਈ ਤਿੰਨ ਸੌ ਦੇ ਵੀਹ ਰੁਪਏ ਜੀ। ਆਹ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ। ਰੇਟ ਜਿਹੜਾ ਤਿੰਨ ਸੌ ਦਾ ਪਲੱਸ ਹੋ ਗਿਆ ਜੀ।
ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ ਰੁਪਇਆ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨੇ? ਤਿੰਨ ਸੌ ਪੱਚੀ ਰੁਪਏ ਜਗਤਾਰ।
ਲਓ ਜੀ, ਇਹ ਵੀ ਲੱਗ ਗਈ ਤਿੰਨ ਸੌ ਤੇ ਪੱਚੀ ਰੁਪਏ ਲੱਗ ਗਈ ਜੀ। ਰੇਟ ਜਿਹੜਾ ਤਿੰਨ ਸੌ ਤੋਂ ਪਲੱਸ ਹੋ ਗਿਆ ਜੀ।
ਵੀਹਾਂ ਤੇ ਅੜ ਜਾਂਦਾ ਹੈ।
ਲਾ ਬਾਈ।
ਲਾ ਕੇ ਦਵਾਂ।
ਆ ਕਰ ਲਈ ਲੋਡ ਬਾਹਰ ਦੀ ਆਏ ਤੇ ਨਾਲ ਦੀ ਨਿਕਲੂ ਸਾਰੀ, ਜਿਹੜੇ ਪਕੜ ਪਤਾ ਨਹੀਂ। ਬੋਲੋ ਜੀ। ਦੋ ਸੌ ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ। ਬੋਲਾਂ ਬਾਈ ਕਿਨੇ? ਦੋ ਸੌ ਪਝੱਤਰ ਰੁਪਏ ਉਸੇ ਅੱਡੇ ਤੇ ਜਾਣਾ।
ਲਓ ਜੀ, ਦੋ ਸੌ ਤੇ ਪਝੱਤਰ ਰੁਪਏ ਲੱਗ ਗਈ। ਆਹ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਨਹੀਂ ਬਾਈ, ਹਾਂ, ਇਹਦਾ ਇਹਦਾ ਕੀ ਪਤਾ, ਜਿੱਦੇ ਪਿਓ ਪੁੱਤ ਹੁਣ ਉੱਦੇ ਤੂੜੀ ਲੈਂਦੇ ਹੁੰਦੇ, ਉਹ ਆਉਂਦਾ ਨਹੀਂ ਮੇਰਾ ਭਰਾ, ਮੈਨੂੰ ਪਤਾ ਹੈ ਨਾ। ਵੇਖ ਲਈ ਤੂੰ ਅੱਜ ਪਰਤਿਆਲੀ, ਜੇ ਗੁੜ ਚਾਰਿਆ ਗਿਆ ਫੇਰ ਤਾਂ ਭਲਾ ਲੈ ਲੈ। ਹਾਂਜੀ, ਤਿੰਨ ਸੌ ਰੁਪਿਆ ਹੈ, ਪੰਜ, ਦਸ, ਵੀਹ, ਵੀਹ ਰੁਪਏ ਬੋਲਾਂਗੇ ਨੇ ਹੈਂ? ਪੱਚੀ, ਪੱਚੀ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਤਿੰਨ ਸੌ ਚਾਲੀ ਬੋਲਾਂਗੇ ਨੇ, ਤਿੰਨ ਸੌ ਚਾਲੀ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਚਾਲੀ ਰੁਪਏ ਲੱਗ ਗਈ ਤੇ ਨਾਗ ਰਹਿ ਗਏ ਪੰਜ ਹੋਰ ਜੀ, ਨਹੀਂ ਛੇ ਨਾਗ ਹੋਰ ਰਹਿ ਗਏ ਜੀ, ਇੱਕ ਹੋਰ ਆ ਗਿਆ, ਸੱਤ ਰਹਿ ਗਏ ਜੀ।
ਆ ਕਿਹਦੀ ਆ ਬਾਈ? ਲਾਈ ਥੋੜੀ ਉਹਨੇ ਲਾਈ ਨਾ ਬਾਹਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਢਾਈ ਸੌ, ਢਾਈ ਸੌ ਰੁਪਿਆ, ਪਚਵੰਜਾ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਤਿੰਨ ਸੌ ਦਸ ਬੋਲਦਾ ਕੋਈ? ਤਿੰਨ ਸੌ ਦਸ ਰੁਪਏ ਬਾਊ ਜੀ।
ਲਓ ਜੀ, ਇਹ ਵੀ ਤਿੰਨ ਸੌ ਦੇ ਦਸ ਰੁਪਏ ਲੱਗ ਗਏ ਜੀ। ਆਹ ਦੇਖਦੇ ਹਾਂ ਬਾਕੀ ਨਾਲ ਕੀ ਕੀ ਰੇਟ ਜਾਂਦੀ। ਬਾਕੀ ਬਾਈ ਮੀਂਹ ਦਾ ਮੌਸਮ ਬਣਿਆ ਖੜਾ, ਬੱਦਲ ਸਾਰੇ ਤੁਸੀਂ ਦੇਖ ਸਕਦੇ ਹੋਏ ਖੜੇ ਆ।
ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਰੁਪਏ ਬੋਲਾਂਗੇ ਨਾ ਬਾਈ। ਕਿਹਦੀ ਟਾਲੀ ਆ? ਦੋ ਸੌ ਪਝੱਤਰ ਰੁਪਏ ਬਾਈ, ਇੱਥੇ ਹੀ ਲਾ ਦੇ ਸ਼ਹਿਰ।
ਲਓ ਜੀ, ਇਹ ਲੱਗੀ ਦੋ ਸੌ ਤੇ ਪਝੱਤਰ ਰੁਪਏ ਤੇ ਲਓ ਜੀ, ਨਾਗ ਰਹਿ ਗਏ ਪੰਜ ਹੋਰ ਜੀ। ਇਹ ਦੇਖਦੇ ਹਾਂ ਕੀ ਰੇਟ ਜਾਂਦੇ ਆ।
ਐਂ ਨਿਕਲੂਗੀ ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ।
ਬੋਲੋ ਬੋਲੋ। ਹਾਂ ਬਾਈ ਬੋਲ। ਐਂ ਨਿਕਲੂਗੀ, ਕੱਲ ਵੀ ਆਈ ਆ ਬਾਈ।
ਬੰਦੇ ਦਾ ਪੁੱਛ ਕੇ ਵੇਖ ਯਾਰ, ਤੂੜੀ ਕਿਹੋ ਜਿਹੀ ਨਿਕਲੀ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਤੂੜੀ ਐਂ ਨਿਕਲੂ ਯਾਰ ਬਾਈ, ਕੱਲ ਵੀ ਲੱਥੀ ਆ। ਇਹ ਚ ਕਿਹੜੀ ਦੇਣਾ ਯਾਰ, ਦੇਖ ਲਓ ਆ। ਢਾਈ ਸੌ ਰੁਪਿਆ ਬੋਲਾਂ ਬਾਈ ਕਿ ਨਾ? ਹਾਂ ਬੰਦੇ ਬਾਈ ਜੀ, ਢਾਈ ਸੌ ਰੁਪਿਆ।
ਲਓ ਜੀ, ਲੱਗੀ ਢਾਈ ਸੌ ਰੁਪਏ।
ਬਾਹਰ ਦੀ ਤੂੜੀ ਇਹਦੇ ਨਾਲ ਦੀ ਬਾਈ। ਚੱਲੂ। ਹਾਂ ਹਾਂ ਬਾਈ, ਬੋਲਦਾ ਕੋਈ ਇੱਥੇ? ਇਹ ਤੂੜੀ ਸੁੱਕੀ ਹੈ ਯਾਰ। ਜੋੜ। ਹਾਂ।